ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੇ ਬੇਨਤੀ ਕੀਤੀ ਮਹਾਰਾਜ ਤੇ ਜੋ ਗੁਰੂ ਅਰਜਨ ਦੇਵ ਮਹਾਰਾਜ ਦੀ ਬੀੜ ਉਚਾਰਨ ਕੀਤੀ ਹੋਈ ਹੈ, ਉਹਦੇ ਦਰਸ਼ਨ ਵੀ ਕਰਾਓ। ਤੋ ਸਤਿਗੁਰੂ ਜੀ ਨੇ ਸਿੱਖਾਂ ਨੂੰ ਉਸ ਲਈ ਭੇਜ ਕੇ ਧੀਰਮਲ ਦੇ ਪਾਸ ਕਰਤਾਰਪੁਰ ਬੀੜ ਲਿਆਉਣ ਵਾਸਤੇ ਬੇਨਤੀ ਕਰ ਭੇਜੀ। ਤੋ ਧੀਰਮਲ ਨੇ ਜਿਸ ਨੇ ਇਹ ਸੁਣਿਆ ਕਿ ਦਸਮ ਪਾਤਸ਼ਾਹ ਜੀ ਨੇ ਬੀੜ ਮੰਗ ਭੇਜੀ ਹੈ, ਤਾਂ ਉਸਨੇ ਤਰਕ ਕੀਤੀ ਕਿਉਂ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਧੀਰਮਲ ਦੀ ਸ਼ਰਧਾ ਨਹੀਂ ਸੀ। ਉਸਨੇ ਵਿਅੰਗ ਬਚਨਾਂ ਨਾਲ, ਤਾਰਕਿਕ ਬਚਨਾਂ ਨਾਲ ਇਹ ਗੱਲ ਕਹੀ ਕਿ ਜੇ ਗੁਰੂ ਨਾਨਕ ਦੀ ਗੱਦੀ ਦਾ ਮਾਲਕ ਦਸਵਾਂ ਗੁਰੂ ਕਹਾਉਂਦਾ ਹੈ, ਗੁਰੂ ਗੋਬਿੰਦ ਸਿੰਘ ਆਪਣੇ ਆਪ ਨੂੰ ਅਵਤਾਰ ਤੇ ਅਕਾਲ ਪੁਰਖ ਦਾ ਰੂਪ ਕਹਾਉਂਦਾ ਹੈ, ਤੇ ਜੇ ਸ਼ਕਤੀ ਰੱਖਦਾ ਹੈ ਤੇ ਫਿਰ ਬਾਣੀ ਆਪ ਰਚ ਸਕਦਾ ਹੈ, ਆਪ ਰਚ ਲਵੇ। ਤੋ ਸਿੱਖ ਵਾਪਸ ਆ ਗਏ, ਸਾਰੀ ਬੇਨਤੀ ਕੀਤੀ। ਉਸ ਲਈ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਚਿਆ ਕਿ ਉਹ ਸਮਾਂ ਆ ਗਿਆ ਹੈ ਕਿ ਜੋ ਹੁਣ ਬਾਣੀ ਰਚਣੀ ਹੈ, ਜੋ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਚਨ ਕਰ ਗਏ ਸਨ, ਵਰਦਾਨ ਦੇ ਗਏ ਸਨ। ਇੱਕ ਤੇ ਦੂਜੀ ਗੱਲ, ਜੇ ਅਸੀਂ ਹੁਣ ਐਸੇ ਨੇ ਬਾਣੀ ਨਹੀਂ ਰਚਦੇ ਤਾਂ ਸਿੱਖਾਂ ਦੇ ਅੰਦਰ ਸ਼ੰਕਾ ਪੈਦਾ ਹੋ ਜਾਏਗੀ ਕਿ ਗੁਰੂ ਦੇ ਅੰਦਰ ਸਮਰੱਥਾ ਨਹੀਂ ਹੈ। ਜਦ ਗੁਰੂ ਦੇ ਉੱਪਰ ਸ਼ੰਕਾ ਸਿੱਖ ਦੀ ਹੋ ਜਾਵੇ ਤਾਂ ਸਿੱਖ ਨੂੰ ਕਦੇ ਵੀ ਸੁੱਖ ਨਹੀਂ ਮਿਲ ਸਕਦਾ। ਸਿੱਖ ਸਗੋਂ ਨਰਕਾਂ ਵਿੱਚ ਜਾ ਸਕਦਾ ਹੈ ਸੁਰਗਾਂ ਦੀ ਪ੍ਰਾਪਤੀ ਦੀ ਬਜਾਏ। ਇਸ ਵਾਸਤੇ ਸਿੱਖਾਂ ਨੂੰ ਸਤਿਗੁਰਾਂ ਨੇ ਸ਼ੰਕਾ ਦੂਰ ਕਰਨੇ ਵਾਸਤੇ ਅਤੇ ਇਲਾਹੀ ਬਾਣੀ ਉਚਾਰਨ ਵਾਸਤੇ ਆਗਿਆ ਦੇ ਦਿੱਤੀ ਕਿ ਇਸ ਵਕਤ ਬਾਣੀ ਵੀ ਉਚਾਰਨ ਹੋਵੇਗੀ ਤੇ ਇਸ ਵਕਤ ਕਥਾ ਅਰਥ ਵਿਚਾਰ ਹੋਣਗੇ। ਬੀੜਾਂ ਤੋਂ ਉਸ ਵਕਤ ਹੋਰ ਵੀ ਸਨ, ਜਿਸ ਤਰ੍ਹਾਂ ਭਾਈ ਬੰਨੋ ਦੀ ਬੀੜ ਸੀ ਰਚੀ ਹੋਈ। ਇੱਕ ਉਦਾਸੀ ਸੰਤ ਨੇ ਉਸ ਵੇਲੇ ਬੀੜ ਰਚਨਾ ਕੀਤੀ ਸੀ, ਹੱਥਾਂ ਨਾਲ ਲਿਖਣਾ ਕੀਤੀ ਸੀ, ਜੋ ਕਿ ਇਸ ਵੇਲੇ ਭਾਈ ਕੀ ਡਰੌਲੀ ਉਹ ਬੀੜ ਪਈ ਹੈ, ਜੋ ਨੰਦ ਚੰਦ ਮੁਸਾਹਿਬ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਗਵਾਨੀ ਸੀ, ਗੜਵਈ ਖਾਸ ਕਰਕੇ ਸੀ, ਉਹ ਚੁਰਾ ਕੇ ਲੈ ਗਿਆ ਸੀ। ਪਰ ਸਤਿਗੁਰੂ ਮਹਾਰਾਜ ਨੇ ਸੋਚਿਆ ਕਿ ਸਿੱਖਾਂ ਦੇ ਮਨ ਵਿੱਚ ਸ਼ੰਕਾਵਾਂ ਪੈਦਾ ਹੋ ਜਾਣਗੀਆਂ, ਇਸ ਵਾਸਤੇ ਸਤਿਗੁਰੂ ਮਹਾਰਾਜ ਨੇ ਉਹ ਸਾਰੀ ਬਾਣੀ ਆਦਿ ਤੋਂ ਅੰਤ ਤੱਕ ਅਤੇ ਗੁਰੂ ਤੇਗ ਬਹਾਦਰ ਜੀ ਦੀ ਜੋ ਬਾਣੀ ਉਚਾਰਨ ਕੀਤੀ ਹੋਈ ਸੀ ਤੇ ਵੱਖਰੀ ਸੀ ਪਹਿਲੇ, ਉਹ ਵੀ ਨਾਲ ਉਚਾਰਨ ਕਰਕੇ ਤੇ ਵਿੱਚ ਲਿਖਾ ਦਿੱਤੀ। ਉੱਥੇ ਦਮਦਮੇ ਸਾਹਿਬ 9 ਮਹੀਨੇ 9 ਦਿਨ 9 ਪਲ 9 ਘੜੀਆਂ ਸਤਿਗੁਰੂ ਜੀ ਉੱਥੇ ਰਹੇ ਨੇ ਤੇ ਸੰਪਰਦਾਇਕ ਕਥਨ ਅਨੁਸਾਰ 9 ਮਹੀਨੇ ਤੇ 8 ਦਿਨਾਂ ਦੇ ਅੰਦਰ ਇਹ ਸਤਿਗੁਰੂ ਮਹਾਰਾਜ ਨੇ ਸਾਰੀ ਬੀੜ ਵੀ ਕੰਠਸਥ ਉਚਾਰਨ ਕੀਤੀ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਵੀ ਉੱਥੇ ਸਾਰੇ ਉਚਾਰਨ ਕੀਤੇ, japji ਸਾਹਿਬ ਆਦਿ ਬਾਣੀਆਂ ਦੇ ਵੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਨਾਮ ਜਹਾਜ
ਹੈ ਚੜੇ ਸੋ ਤਰੇ ਪਾਰ,
ਜੋ ਸਰਧਾ
ਕਰ ਸੇਵੰਦੇ ਪਾਰ ਉਤਾਰਨਹਾਰ। ਜੋ ਸ਼ਰਧਾ ਕਰ ਸੇਵੰਦੇ ਪਾਰ ਉਤਾਰਨਹਾਰ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।